ਬਹੁਤ ਸਾਰੀਆਂ ਮੁਬਾਰਕਾਂ। ਇਹ ਗਲੀ ਅਸੀਂ ਬੈਠੇ ਗੱਲਾਂ ਕਰਦੇ ਸੀ ਵੀ ਜਦੋਂ ਆਪਣੀ ਮੇਨ ਸ਼ਿਮਲਾਪੁਰੀ ਵਾਲੀ ਰੋਡ ਦੇ ਉੱਤੇ ਜਾਮ ਲੱਗ ਜਾਂਦਾ, ਫਿਰ ਇਹ ਸਮਝ ਲਓ ਵੀ ਗਲੀ ਆ ਮੇਨ ਬਣ ਜਾਂਦੀ ਹੈ। ਇੱਥੋਂ ਦੀ ਇੰਨਾ ਟ੍ਰੈਫਿਕ, ਮੈਂ ਵੀ ਲੰਘਦਾ ਕਈ ਵਾਰੀ, ਮੂਹਰੇ ਜਾਮ ਲੱਗਿਆ ਹੁੰਦਾ ਆ, ਕੰਡੇ ਵਾਲੀ ਗਲੀ ਪਾ ਕੇ ਤੇ ਕੁਆਲਿਟੀ ਚੌਂਕ ਨੂੰ ਜਾ ਨਿਕਲੀਦਾ। ਇਹ ਗਲੀ parallel to main road Shimlapuri ਆ। ਸੋ ਅੱਜ ਇਹਦਾ ਕੰਮ ਕੰਕਰੀਟ ਸੀਮੈਂਟ ਦੀ, ਜਿਵੇਂ ਆ ਹੈਗੀ ਆ R M C ready mix concrete, ਉਹਦੀ ਬਣਨੀ ਆ। ਤੇ ਨਾਲ ਜਿਹੜੇ ਲਿੰਕ ਆ, ਜਿੱਦਾਂ ਇਹ ਭਾਜੀ ਹੋਰਾਂ ਨੇ ਦੱਸਿਆ, ਭਨੋਟ ਸਾਹਿਬ ਵਾਲੀ ਗਲੀ, ਛੋਟੇ ਰਾਣਾ ਜੀ ਵਾਲੀ ਗਲੀ, ਨੌ ਨੰਬਰ, ਦਸ ਨੰਬਰ, ਉਹਨਾਂ ਦੀ ਹਾਲਤ ਵੀ ਮਾੜੀ ਆ, ਉਹ ਵੀ ਵਿੱਚੇ ਹੀ ਇਸ ਕੰਮ ਚੋਂ ਹੀ ਕਵਰ ਅਪ ਹੋ ਜਾਣੀਆਂ ਨੇ। ਸੋ ਮੈਂ ਜਿੱਥੇ ਅੱਜ ਦੇ ਇਸ ਕੰਮ ਦੀ ਮੁਬਾਰਕਬਾਦ ਦਿੰਦਾ ਤੇ ਇੱਕ ਖੁਸ਼ਖਬਰੀ ਤੁਹਾਨੂੰ ਹੋਰ ਦੱਸਦਾ। ਹੁਣ ਆਪਣੇ ਕੋਲੇ ਜਗ੍ਹਾ ਤਾਂ ਹੈ ਨਹੀਂ ਪਾਰਕ ਬਣਾਉਣ ਵਾਸਤੇ ਦੋਸਤੋ। ਕੁਝ ਲੋਕ ਆਪਣੇ ਦੋਸਤ ਜੀਐਨਈ ਚਲੇ ਜਾਂਦੇ ਆ, ਕੁਛ ਆ ਜਿਹੜੀ ਸਾਊਦਰਨ ਬਾਈਪਾਸ ਨਹਿਰ ਵਾਲੀ ਸੜਕ ਹੈ ਇਹਦੇ ਤੇ ਸੈਰ ਕਰਦੇ ਆ, ਉਹ ਥੋੜਾ ਡੇਂਜਰਸ ਲੱਗਦਾ ਕਿਉਂਕਿ ਇੱਕ ਕਿਸਮ ਦਾ ਹਾਈਵੇ ਆ, ਬੜੀ ਤੇਜ਼ ਟ੍ਰੈਫਿਕ ਗੱਡੀਆਂ, ਤੇਜ਼ ਸਪੀਡ ਨਾਲ ਗੱਡੀਆਂ ਟ੍ਰੈਫਿਕ ਗੁਜ਼ਰਦਾ। ਸੋ ਇੱਕ ਪਲੈਨਿੰਗ ਇਹ ਕੀਤੀ, ਐਸਟੀਮੇਟ ਇਹ ਬਣਵਾਇਆ ਵੀ ਸ਼ਿਮਲਾਪੁਰੀ ਨਹਿਰ ਦੇ ਪੁਲ ਤੋਂ ਲੈ ਕੇ ਲਹਾਰੇ ਦੇ ਪੁਲ ਤੱਕ, ਜਿਹੜਾ ਸ਼ਿਮਲਾਪੁਰੀ ਵਾਲਾ ਪਾਸਾ ਨਹਿਰ ਦੀ ਫੰਦੀ, ਉਹ ਤੇ ਕਿਤੇ ਦਸ ਫੁੱਟ ਜਗ੍ਹਾ ਕੱਚੀ ਹੈਗੀ ਆ, ਕਿਤੇ ਅੱਠ ਫੁੱਟ ਆ, ਕਿਤੇ ਛੇ ਫੁੱਟ ਵੀ ਆ, ਮਤਲਬ ਇੱਕ ਜਿਹੀ ਨਹੀਂ ਹੈਗੀ ਜਗ੍ਹਾ। ਸੋ ਉਹਦੇ ਵਿੱਚ ਕੋਈ ਤਿੰਨ ਚਾਰ ਫੁੱਟ, ਇੱਕ ਤਾਂ ਪਹਿਲਾਂ ਨਹਿਰ ਸਾਈਡ ਗ੍ਰਿਲ ਲੱਗ ਗਈ ਪੰਜ ਫੁੱਟ ਉੱਚੀ, ਸੇਫਟੀ ਮੈਜ਼ਰਮੈਂਟਸ ਹੋ ਗਈਆਂ। ਦੂਸਰਾ ਕੋਈ ਤਿੰਨ ਚਾਰ ਫੁੱਟ ਇੰਟਰਲੋਕਿੰਗ ਟਾਇਲ, ਮਤਲਬ ਤਿੰਨ ਚਾਰ ਫੁੱਟ ਦਾ ਦੋ ਜਾਣੇ ਪਾਸ ਤਾਂ ਹੋ ਸਕਦੇ ਆ, ਪਰ ਬੰਦਾ ਇਕੱਲਾ ਇੱਥੋਂ ਸੈਰ ਕਰਦਾ ਲਹਾਰੇ ਦੇ ਪੁਲ ਨੂੰ ਹੱਥ ਲਾ ਕੇ ਵਾਪਸ ਮੁੜਿਆ ਵੇ ਨਾ, ਕਿਸੇ ਸਾਈਕਲ, ਸਕੂਟਰ, ਕਾਰ, ਮੋਟਰਸਾਈਕਲ ਦਾ ਕੋਈ ਡਰ ਨਹੀਂ, ਆਲੇ ਦੁਆਲੇ ਕੋਈ ਫੁੱਲ ਬੂਟੇ ਲੱਗ ਜਾਣਗੇ। ਸੋ ਇਹ ਸੈਰਗਾਹ ਜਿਹੜੀ ਆ ਇਹ ਤਕਰੀਬਨ ਸਾਰੇ ਲੋਕਾਂ ਨੂੰ ਚੰਗੀ ਸਿਹਤਯਾਬੀ। ਵੱਡਾ ਪਾਰਕ ਤਾਂ ਚਲੋ ਹੁਣ ਬਣਨਾ ਨਾਮੁਮਕਿਨ ਆ ਕਿਉਂਕਿ ਜਗ੍ਹਾ ਜੁਗਾ ਹੈ ਨਹੀਂ ਗੀ, ਕਿਤੇ ਕੋਈ ਸ਼ਾਮਲਾਟ ਹੋਵੇ ਤਾਂ ਉਹ ਤੇ ਬੰਦਾ ਸੋਚ ਲੈਂਦਾ ਵੀ ਇੱਥੇ ਪਾਰਕ ਬਣਾ ਲਵਾਂਗੇ। ਦੂਸਰਾ ਨੰਬਰ ਜਿਹੜਾ I T I college ਆ, ਉਹ ਮੈਨੂੰ ਬੜੇ ਸਾਰੇ ਸਤਿਕਾਰਯੋਗ ਦੋਸਤਾਂ ਦੀ ਡਿਮਾਂਡ ਸੀਗੀ ਵੀ ਉੱਥੇ ਆਪਣੇ ਇਲਾਕੇ ਦੇ ਸਵੇਰੇ ਦੋਸਤ ਸੈਰ ਕਰਨ ਬਹੁਤ ਜਾਂਦੇ ਆ, ਉੱਥੇ ਇੱਕ ਓਪਨ ਜਿਮ ਵੱਡਾ ਜਿਹੜਾ ਛੇ ਮਸ਼ੀਨਾਂ ਦਾ ਸੈੱਟ ਲਾ ਦਿਓ ਤਾਂ ਜੋ ਉੱਥੇ ਅਸੀਂ ਸਵੇਰੇ ਵਰਜਿਸ਼ ਵੀ ਕਰ ਲਈਏ। ਉਹ ਵੀ ਮੇਰਾ ਖਿਆਲ ਹੈ ਹਫਤੇ ਦਸ ਦਿਨ ਦੇ ਵਿੱਚ ਉੱਥੇ ਵੀ ਇੱਕ ਓਪਨ ਜਿਮ ਜਿਹੜਾ ਲਾ ਦੇਣਾ, ਤਾਂ ਜਿਹੜੇ ਦੋਸਤ ਉੱਧਰ ਜਾਂਦੇ ਆ ਉਹ ਵੀ ਚੰਗਾ ਉੱਥੇ ਜਾ ਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਚੰਗੀ ਗਤੀਵਿਧੀ ਕਰ ਸਕਣ। ਸੋ ਬਹੁਤ ਧੰਨਵਾਦ ਤੁਹਾਡਾ, ਬੜੀ ਮਿਹਰਬਾਨੀ। ਮੈਨੂੰ ਉਹ ਦਿਨ ਵੀ ਯਾਦ ਆ, ਮੈਨੂੰ ਉਹ ਦਿਨ ਯਾਦ ਆ, ਇਹ ਸਤਿਕਾਰਯੋਗ ਸਾਰੇ ਪੁਰਾਣੇ ਹਮ ਉਮਰ ਸਾਥੀ, ਵੱਡੇ ਭਰਾ, ਬਜ਼ੁਰਗ, ਛੋਟੇ ਭਰਾ ਸਾਰੇ ਖੜੇ ਆ, ਜਦੋਂ ਤੁਸੀਂ ਦੋ ਹਜ਼ਾਰ ਦੋ ਦੇ ਵਿੱਚ ਇਸ ਸੰਗਤ ਦੇ ਸੇਵਾ ਦੇ ਸਫ਼ਰ ਤੇ ਤੋਰਿਆ। ਅੱਜ ਦੋ ਹਜ਼ਾਰ ਇੱਕੀ ਆ, ਦੋ ਹਜ਼ਾਰ ਦੋ ਤੇ ਦੋ ਹਜ਼ਾਰ ਇੱਕੀ ਮਤਲਬ ਕਿ ਵੀਹਵੇਂ ਸਾਲ ਦੇ ਵਿੱਚ ਸਫ਼ਰ।
ਤੇ ਵੀਹ ਸਾਲ ਯਾਦ ਕਰੋ ਵੀ ਕਿੰਨੀਆਂ ਦਿੱਕਤਾਂ, ਔਕੜਾਂ ਤੇ ਪਰੇਸ਼ਾਨੀਆਂ। ਜਦੋਂ ਤੁਸੀਂ ਘਰ ਜਾ ਕੇ ਪਾਠ ਵੀ ਕਰਦੇ ਰਹੇ ਵੀ ਯਾਰ ਹੁਣ ਵਿਰੋਧੀ ਆਉਂ ਬੋਲਦੇ ਆ ਵੀ ਬੈਂਸ ਟੋਕੇ 'ਚ ਦਿੱਤਾ, ਬਸ ਗੇੜਾ ਹੀ ਦੇਣਾ ਤੇ ਕੰਮ ਸਮਾਪਤ ਹੈ। ਕੋਈ ਸਾਲ ਐਸਾ ਨਹੀਂ, ਕੋਈ ਸਾਲ ਐਸਾ ਨਹੀਂ ਜਦੋਂ ਇਹਨਾਂ ਲੀਡਰਾਂ ਨੇ, ਦੂਸਰੀ ਪਾਰਟੀ ਦੇ ਲੀਡਰਾਂ ਨੇ ਬਾਹ ਜਾਨ ਦੀ ਨਾ ਲਾਈ ਹੋਵੇ। ਕੋਈ ਸਾਲ ਨਹੀਂ ਇਦਾਂ ਦਾ ਹੈਗਾ। ਤੁਸੀਂ ਪਿਛੋਕੜ ਦੇ ਵੀਹ ਸਾਲਾਂ ਤੇ ਨਿਗਾਹ ਮਾਰੋ, ਕੋਈ ਸਾਲ ਐਸਾ ਨਹੀਂਗਾ। ਝੂਠ ਦੇ ਵੱਡੇ ਵੱਡੇ ਰੇਤੇ ਦੇ ਮੰਜ਼ਰ ਤਿਆਰ ਕਰਦੇ ਆ, ਪਰ ਕੁਦਰਤ ਬੜੀ ਬੇਅੰਤ ਹੈ। ਸੱਚ ਤੇ ਝੂਠ ਦੀ ਲੜਾਈ ਹੁੰਦੀ ਆ। ਸੱਚੇ ਰਾਹ ਚੱਲਣਾ ਹੋਵੇ ਤੇ ਦਿੱਕਤਾਂ, ਔਕੜਾਂ, ਸਮੱਸਿਆਵਾਂ ਬੜੀਆਂ ਆਉਂਦੀਆਂ ਦੋਸਤੋ। ਸੱਚ ਤੇ ਝੂਠ ਦੀ ਲੜਾਈ ਹੁੰਦੀ ਆ ਤੇ ਕੁਦਰਤ ਮਿਹਰਬਾਨ ਆ, ਹਮੇਸ਼ਾ ਸੱਚਾਈ ਦੀ ਜਿੱਤ ਹੋਈ ਆ। ਆ ਹੁਣ ਵੀ ਤੁਰੇ ਹੋਏ ਆ ਇਸ ਪਾਸੇ ਨੂੰ। ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਕਿਸੇ ਕੋਲੋਂ ਡਰ ਨਹੀਂ ਹੈਗਾ, ਕਿਸੇ ਟੁੰਡੀ ਲਾਟ ਦੀ ਕਿਤੇ ਪਰਵਾਹ ਨਹੀਂ ਮਾਰੀ। ਤੁਹਾਡੀਆਂ ਅਸੀਸਾਂ ਤੇ ਵਾਹਿਗੁਰੂ ਦੀ ਕਿਰਪਾ, ਜੇ ਸੱਚੇ ਮਾਰਗ ਚੱਲਣਾ ਤੇ ਫਿਰ ਡਰ ਕਿਸੇ ਦਾ ਨਹੀਂਗਾ। ਜਿੱਦਣ ਬੰਦਾ ਖੁਦ ਗਿਲਟੀ ਹੋ ਗਿਆ, ਬੰਦੇ ਦੀ ਆਤਮਾ ਦੋਸਤੋ ਕਦੇ ਸਾਥ ਨਹੀਂ ਦਿੰਦੀ। ਬੰਦਾ ਕਹਿੰਦਾ ਵੀ ਗਏ, ਮੇਰੇ ਕੋਲੇ ਤੁਸੀਂ ਆਉਨੇ ਹੋ, ਆ ਕੇ ਚਿੰਤਾ ਜ਼ਾਹਰ ਕਰਦੇ ਹੋ, ਮੈਂ ਤੁਹਾਨੂੰ ਕਹਿ ਦਿੰਦਾ ਵੀ ਚੜ੍ਹਦੀ ਕਲਾ 'ਚ ਰਹੋ। ਇਹ ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਕੋਈ ਪਹਿਲੀ ਮੁਹਿੰਮ ਨਹੀਂ ਹੈਗੀ। ਇਹ ਵੀਹ ਸਾਲ ਹੋ ਗਏ ਜੇਲਾਂ, ਕਦੇ ਸਾਲ ਦੀ ਜੇਲ੍ਹ, ਕਦੇ ਛੇ ਮਹੀਨਿਆਂ ਦੀ, ਕਦੇ ਚੌਂ ਮਹੀਨਿਆਂ ਦੀ ਜੇਲ੍ਹ, ਕਿੰਨੀ ਵਾਰੀ ਜੇਲ੍ਹ ਸੁੱਟ ਕੇ ਦੇਖ ਲਿਆ। ਤੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਤੇ ਤੁਸੀਂ ਹਰ ਮੁਸੀਬਤ ਦੇ ਵਿੱਚੋਂ, ਤੁਸੀਂ ਹਰ ਔਕੜ ਦੇ ਵਿੱਚੋਂ ਤਕੜੇ ਤੇ ਬਲਵਾਨ ਹੋ ਕੇ ਨਿਕਲੇ। ਸੋਨੇ ਦੀ ਪਿਓਰਿਟੀ, ਸੋਨੇ ਦੀ ਸ਼ੁੱਧਤਾ, ਗਠਾਲੀ ਦੇ ਵਿੱਚ ਪਹਿਲਾਂ ਉਹਨੂੰ ਤਪਾਇਆ ਜਾਂਦਾ, ਫਿਰ ਸੋਨੇ ਦੀ ਕਹਿ ਦਿੰਦੇ ਆ ਵੀ ਇਹਦੇ ਚ ਅਸ਼ੁੱਧੀਆਂ ਨਿਕਲ ਗਈਆਂ, ਖੋਟ ਸਾਰੀ ਦੂਰ ਹੋ ਗਈ, ਤੇ ਹੁਣ ਇਹ ਚੌਵੀ ਕੈਰਟ ਸੋਨਾ, ਸ਼ੁੱਧ ਸੋਨਾ। ਸੋ ਗੁਰੂ ਕਿਰਪਾ ਕਰੇ, ਜਿਹੜੇ ਮਨਸ਼ੇ ਨਾਲ ਤੁਸੀਂ ਤੋਰਿਆ, ਉਹ ਮਨਸ਼ੇ ਨੂੰ ਅੱਜ ਪੂਰੀ ਦੁਨੀਆ 'ਚ ਵਸਦਾ ਪੰਜਾਬੀ ਅਸੀਸਾਂ ਦੇ ਰਿਹਾ। ਉਹ ਮਨਸ਼ਾ ਜਿਹੜਾ ਬੇਈਮਾਨਾਂ ਨੂੰ ਭਾਜੜ ਪਾਉਣ ਵਾਲਾ, ਮੈਨੂੰ ਨਹੀਂ ਦੁਆਵਾਂ, ਇਹ ਤੁਹਾਨੂੰ ਦੁਆਵਾਂ ਨੇ। ਤੁਸੀਂ ਦੁਨੀਆ ਪੰਜਾਬ ਦੇ ਲੋਕਾਂ ਅੰਦਰ ਤੇ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਅੰਦਰ ਇੱਕ ਮੀਲ ਪੱਥਰ ਗੱਡ ਕੇ ਦਿਖਾਇਆ। ਅਖਬਾਰੀ ਬਿਆਨ ਨਹੀਂ, ਤੁਸੀਂ ਜ਼ਮੀਨੀ ਹਕੀਕਤ ਗਰਾਊਂਡ ਜ਼ੀਰੋ ਦੇ ਉੱਤੇ ਤੁਸੀਂ ਕਰਕੇ ਦਿਖਾਇਆ ਵੀ ਜੇ ਬੇਈਮਾਨਾਂ ਨੂੰ ਨਕੇਲ ਪਾਉਣੀ ਹੋਵੇ, ਰਾਜਨੀਤੀ ਦੇ ਵਿੱਚ ਆਈ ਕਰਪਸ਼ਨ ਦੀ ਸਿਲਟ ਪੱਟਣੀ ਹੋਵੇ ਤੇ ਫੇਰ ਪੱਟੀ ਜਾ ਸਕਦੀ ਹੈ, ਪਰ ਸ਼ਰਤ ਕੀ ਤੁਹਾਡਾ ਨੁਮਾਇੰਦਾ ਤੁਹਾਡੀ ਵੋਟ ਦੇ ਨਾਲ ਦੋਸਤੋ ਦਗਾ ਨਾ ਕਮਾਵੇ, ਉਹ ਤੁਹਾਡੀ ਵੋਟ ਦੇ ਨਾਲ ਇਸ਼ਕ ਕਰੇ, ਪਿਆਰ ਕਰੇ, ਦੇਸ਼ ਭਗਤੀ ਕਰੇ, ਉਹ ਲੋਕਾਂ ਦੀ ਸੇਵਾ ਦਾ ਜਨੂਨ ਮਨ ਦੇ ਵਿੱਚ ਪਾਲ ਕੇ ਚੱਲੇ ਤੇ ਵਿਰੋਧੀਆਂ ਵਾਸਤੇ ਭਾਜੜ ਬਣ ਕੇ। ਤੁਹਾਡੀ ਵੋਟ ਦੀ ਤਾਕਤ ਆ ਇਹ, ਤੁਹਾਡੀ ਵੋਟ ਦੀ ਤਾਕਤ ਜਿਹੜੀ ਆ ਵੱਡੇ ਵੱਡੇ ਬੇਈਮਾਨਾਂ ਦੇ ਗਲ ਦੇ ਵਿੱਚ, ਜਿਵੇਂ ਕਹਿੰਦੇ ਆ ਊਠ ਦੇ ਗਲ 'ਚ ਟੱਲੀ ਪਾਉਣ ਵਾਲਾ ਕੌਣ ਆ, ਵਜਾਉਣ ਵਾਲੇ ਤਾਂ ਸਾਰੇ ਹੀ ਆ ਜਾਂਦੇ ਆ। ਤੁਸੀਂ ਉਹ ਟੱਲੀ ਪਾ ਕੇ ਦਿਖਾਈ ਆ ਸ਼ਿਮਲਾਪੁਰੀ ਦੇ ਲੋਕਾਂ ਨੂੰ। ਤੇ ਮੈਂ ਰਿਣੀ ਆ ਤੁਹਾਡਾ, ਬਹੁਤ ਬਹੁਤ ਮੁਬਾਰਕਾਂ, ਗੁਰੂ ਸਾਹਿਬ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਅੱਜ ਜਿਹੜੇ ਆ ਕੰਮ ਇਸ ਤੋਂ ਬਿਨਾਂ, ਜਿੱਦਾਂ ਹੁਣ ਪੇਠੇ ਵਾਲੀ ਗਲੀ ਆ ਜਾਂ ਸਰਦਾਰ ਪ੍ਰੀਤਮ ਸਿੰਘ ਹੁਣਾਂ ਵਾਲੀ ਗਲੀ ਆ, ਉਹ ਵੀ ਜਦੋਂ ਜਾਮ ਲੱਗਦਾ ਤੇ ਲੋਕ ਸਿੱਧਾ ਨਹਿਰ ਤੇ ਉਹ ਗਲੀ ਯੂਜ਼ ਕਰਕੇ, ਉਹ ਜਿਹੜੇ ਕੰਮ ਆ ਉਹ ਐਸਟੀਮੇਟ ਬਣਾ ਕੇ ਮੰਨ ਕੇ ਚੱਲਿਓ ਕਿ ਚਾਰ ਪੰਜ ਮਹੀਨੇ ਐਸਟੀਮੇਟ ਤੋਂ ਬਾਅਦ ਜਿਹੜਾ ਉਹਦਾ ਪ੍ਰੋਸੈਸਿੰਗ ਟਾਈਮ ਆ ਉਹਨੂੰ ਲੱਗ ਜਾਂਦੇ ਆ। ਉਹ ਗਲੀਆਂ ਵੀ ਬਣਾ ਦੇਣੀਆਂ ਨੇ। ਰਾਣਾ ਜੀ ਸ਼ਿਕਾਇਤ ਕਰਦੇ ਸੀ, ਕਹਿੰਦੇ ਸਾਡਾ ਜਿਹੜਾ ਇੱਧਰਲਾ ਕੌਂਸਲਰ ਆ ਉਹਦੇ ਵਾਸਤੇ ਤਾਂ ਇਹ ਟਾਪੂ ਆ, ਵੜਦਾ ਹੀ ਨਹੀਂ ਨਹਿਰ ਤੋਂ ਇੱਧਰਲੇ ਪਾਸੇ ਕਦੇ ਵੀ। ਗੱਲ ਵੀ ਸਹੀ ਆ।
ਉਹਨੇ ਕਿਹਾ ਵੀ ਆ ਕਿਤੇ ਬਿਆਨ ਵੀ ਦਿੱਤਾ ਵੀ ਮੈਂ ਕਿਹੜਾ ਇੱਧਰ ਆਉਣਾ ਦੁਬਾਰਾ।
ਇੱਕ ਇਲੈਕਸ਼ਨ ਵੇਲੇ ਇਲੈਕਸ਼ਨ ਵੇਲੇ ਆਇਆ ਜੀ, ਮੁੜ ਕੇ ਨਹੀਂ ਆਇਆ,
ਉਹਨੇ ਕਿਸੇ ਬੰਦੇ ਨੂੰ ਕਿਹਾ
ਆ ਬਸ ਮੁੜ ਕੇ ਨਹੀਂ
ਮੁੜ ਕੇ ਨਹੀਂ ਆਇਆ ਉਹ।
ਵੀ ਸਾਡੇ ਲੀਕੇਜ ਆ, ਉਹ ਕਹਿੰਦਾ ਮੈਂ ਕਿਹੜਾ ਇੱਧਰ ਦੁਬਾਰਾ ਚੋਣ ਲੜਨੀ ਆ।
ਇਹ। ਵਾਹਿਗੁਰੂ ਜੀ।
ਹਾਂ ਜੀ, ਪਰ ਬਾਰੇ ਸਾਹਿਬ ਇੱਕ ਬੇਨਤੀ ਵੀ ਆ ਸਾਨੂੰ, ਆ ਕੱਲ੍ਹ ਹੀ ਪੱਟ ਕੇ ਇਧਰੋਂ ਤੁਹਾਡਾ ਟੋਟਾ ਜਿਹਾ ਉੱਧਰ ਜਦੋਂ ਆਇਆ ਹੋਇਆ ਨਹਿਰ ਦੇ ਪਰਲੇ ਪਾਸੇ, ਸਾਨੂੰ ਉਧਰਲੇ ਪਾਸੇ ਰੱਖੋ,
ਹਾਂਜੀ, ਅੱਛਾ,
ਅਸੀਂ ਉਧਰ ਜਾ ਕੇ ਰਾਜੀ ਨਹੀਂ।
ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰੇ, ਸਮਾਂ ਜ਼ਰੂਰ ਆਊਗਾ। ਗੁਰੂ ਦੇ ਘਰ ਦੇਰ ਆ, ਅੰਧੇਰ ਨਹੀਂ। ਹੁਣ ਤੁਸੀਂ ਅਨਿਆਂ ਦੀ ਗੱਲ ਦੇਖ ਲਓ, ਹਲਕਾ ਆਤਮਨਗਰ ਤੇ ਦੱਖਣ ਜਿਹੜੇ ਸ਼ਹਿਰ ਦੇ ਛੇ ਹਲਕੇ ਆ, ਛੇਆਂ ਦੇ ਵਿੱਚ ਜੀਓਗ੍ਰਾਫੀਕਲੀ ਆਬਾਦੀ ਦੇ ਹਿਸਾਬ ਨਾਲ ਸਭ ਤੋਂ ਵੱਡੇ ਆ। ਉਧਰ ਪੂਰਬੀ ਦੇ ਵਿੱਚ ਕੌਂਸਲਰ ਬਣਾਏ ਚੌਵੀ, ਵਾਰਡ ਚੌਵੀ ਬਣਾਏ ਇਹਨਾਂ ਨੇ। ਇੱਧਰ ਚਲੇ ਜਾਓ ਛੱਬੀ, ਤੇ ਦੱਖਣੀ ਔਰ ਆਤਮਨਗਰ ਦੋਨੋਂ ਹਲਕਿਆਂ ਦੇ ਰਲਾ ਕੇ ਤੇਈ ਵਾਰਡ, ਮਤਲਬ ਇੱਕ ਦੇ ਵਿੱਚ ਸ਼ਾਇਦ ਬਾਰਾਂ, ਇੱਕ 'ਚ ਗਿਆਰਾਂ। ਅਨਿਆਂ ਦੀ ਤੁਹਾਨੂੰ ਮੈਂ ਇਹ ਮਿਸਾਲ ਦੇ ਰਿਹਾ। ਤੁਹਾਡੇ ਰਾਣਾ ਜੀ ਗੁਰੂ ਕਿਰਪਾ ਕਰੂਗਾ, ਵਾਰਡਬੰਦੀ ਸਹੀ ਵੀ ਹੋਊਗੀ, ਵਾਰਡ ਤਰਤੀਬ ਨਾਲ ਜਿਹਦੇ ਨਾਲ ਕੌਂਸਲਰ ਲੋਕਾਂ ਨੂੰ ਚੰਗੇ ਤਰੀਕੇ ਸਰਵ ਕਰ ਸਕਦਾ ਹੋਵੇ, ਉਸ ਤਰੀਕੇ ਦੀ ਵਾਰਡਬੰਦੀ ਵੀ ਗੁਰੂ ਸਾਹਿਬ ਜ਼ਰੂਰ ਟਾਈਮ ਲੈ ਕੇ ਆਉਣਗੇ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਆਓ ਜੀ ਹੁਣ।